ਤੂੰ ਆਪਣਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ ਤਾਂ ਤੈਨੂੰ ਵਾਹਿਗੁਰੂ ਕੋਈ ਕੁਛ ਅੱਛੀ ਮੱਤ ਦਵੇ ਵੀ। ਕਿਉਂ ਮੱਤ ਮਾਰੀ ਗਈ ਹੈ ਤੇਰੀ? ਉਹਦੇ ਪੈਰ ਪਕੜ ਰਿਹਾ ਖੂਨੀ ਦੇ। ਉਹਨੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਵਾਇਆ। ਅਮਿਤਾਭ ਬੱਚਨ ਉਹਦੇ ਨਾਲ, ਰਾਜੀਵ ਗਾਂਧੀ ਦੇ ਨਾਲ ਖੜਾ ਹੋ ਕੇ ਕਹਿ ਰਿਹਾ ਹੈ, "ਖੂਨ ਕਾ ਬਦਲਾ ਖੂਨ।" ਆਮ ਲੋਕੀ ਅਨਪੜ੍ਹ ਹੈਗੇ ਸੀ ਸਾਰੇ, ਉਹ ਭੜਕ ਗਏ। ਉਹਨਾਂ ਨੇ ਸਾਡੇ ਘਰ ਬਾਰ ਉਜਾੜ ਦਿੱਤੇ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰ ਦਿੱਤਾ, ਕੁਝ ਵੀ ਨਹੀਂ ਬਚਾਇਆ। ਮਾਵਾਂ ਦੇ ਪੁੱਤਰ ਚਲੇ ਗਏ, ਭੈਣਾਂ ਦੇ ਵੀਰ ਚਲੇ ਗਏ, ਸੁਹਾਗਣਾਂ ਦੇ ਸੁਹਾਗ ਉਜੜ ਗਏ, ਕੁਝ ਵੀ ਨਹੀਂ ਬਚਿਆ। ਤੇ ਉਹਦਾ ਸਾਥ ਦੇ ਰਿਹਾ, ਉਹਦੇ ਅੱਗੇ ਮੱਥਾ ਟੇਕ ਰਿਹਾ, 1 ਨਵੰਬਰ ਨੂੰ ਭੰਗੜੇ ਦਾ ਪ੍ਰੋਗਰਾਮ ਕਰ ਰਿਹਾ ਹੈ, ਬਹੁਤ ਗਲਤ ਕਰ ਰਿਹਾ ਹੈ। ਸਾਡੇ ਜ਼ਖਮਾਂ ਤੇ ਨਮਕ ਨਾ ਛਿੜਕੋ। ਅਸੀਂ ਤਾਂ ਪਹਿਲੇ ਹੀ ਮਰੇ ਪਏ ਹਾਂ, ਸਾਨੂੰ ਹੋਰ ਨਾ ਮਾਰੋ। ਇਹੋ ਜਿਹਾ ਕੰਮ ਨਾ ਕਰੋ ਜੇ ਸਾਨੂੰ ਕੋਈ ਦੁੱਖ ਲੱਗੇ। ਅਸੀਂ ਤੇ ਰੋ ਰੋ ਕੇ, ਘੁੱਟ ਘੁੱਟ ਕੇ ਜੀ ਰਹੇ ਹਾਂ, ਰੋਜ਼ ਹੀ ਮਰਦੇ ਹਾਂ, ਰੋਜ਼ ਹੀ ਜੀ।
लेकिन वो कह रहे हैं punjab की बात की जा रही है उस कंसर्ट के द्वारा और संस्कृति का उन्होंने हवाला दिया है।
Punjab के लिए ऐसा कौन सा इसने सोने, punjab ਵਾਸਤੇ ਇਹਨੇ ਜੋ ਸੋਨ ਦਾ ਜਹਾਜ਼ ਬਣਾ ਦਿੱਤਾ, ਥੋੜੀ ਹੈਲਪ ਕੀਤੀ ਸੀ ਤੇ ਉਹਦੇ ਤੋਂ ਮੈਂ ਜਾ ਕੇ ਉਹਦੇ ਪੈਰ ਪਕੜੇਗਾ ਨਾ? ਇਹੋ ਜਿਹਾ ਕੰਮ ਕਰੋ। ਚਲੋ, ਦੁੱਖ ਦੇ ਵਿੱਚ ਹਰ ਇਨਸਾਨ ਮਦਦ ਕਰਦਾ ਹੈ। ਥੋੜੀ ਹੈਲਪ ਹੋ ਗਈ ਤੇ ਉਹਦੇ ਜਾ ਕੇ ਪੈਰ ਮੱਥਾ ਨਾ ਟੇਕੇਗਾ, ਭੰਗੜੇ ਪਾਏਗਾ? ਇਹੋ ਜਿਹਾ ਕੰਮ ਨਾ ਕਰ ਦਿਲਜੀਤ ਦੋਸਾਂਝ। ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਤੇ ਤੈਨੂੰ ਵਾਹਿਗੁਰੂ ਮਾਫ ਕਰੇ, ਨਹੀਂ ਤੇ ਅਸੀਂ ਤੇ ਮਾਫ ਨਹੀਂ ਕਰਾਂਗੇ ਤੈਨੂੰ।
ਕੀ ਕਹੋਗੇ ਮੈਮ?
ਸ਼ਹੀਦ ਬੇਟੇ ਨੇ।
ਇਹੀ ਚਾਹੁੰਦੀ ਹੈ ਕਿ ਉਹਦੀ ਗਲਤੀ ਹੈਗੀ, ਮਾਫੀ ਮੰਗਣੀ ਚਾਹੀਦੀ ਹੈ। ਸਾਡੇ ਤੋਂ ਐਵੇਂ ਲੱਗਦਾ ਹੈ ਕਿ ਸਾਡੇ ਵਾਸਤੇ 1984 ਫਿਰ ਆ ਗਈ। 1 ਤਰੀਕ ਨੂੰ ਆਉਂਦੀ ਹੈ, ਜਿਵੇਂ 1 ਤਰੀਕ ਆਈ ਹੈ ਤੇ ਐਵੇਂ ਲੱਗਦਾ ਹੈ ਵੀ ਸਾਡੇ ਵਾਸਤੇ ਫਿਰ ਸਾਡੇ ਨਾਲ ਧੱਕਾ ਹੋਇਆ ਹੈ, ਸਾਨੂੰ ਮਾਰਿਆ ਗਿਆ ਹੈ, ਉਜਾੜ ਦਿੱਤਾ ਘਰ ਬਾਰ, ਸਾਰੇ ਘਰ ਦੇ ਬੇਘਰ ਹੋ ਗਏ। ਸਾਡੇ ਨਾਲ ਤੇ ਫਿਰ ਉਹੀ ਸਾਡੇ ਜ਼ਖਮ ਤਾਜ਼ੇ ਹੋ ਜਾਂਦੇ ਨੇ। ਸਾਡੇ ਪਰਿਵਾਰ ਨੂੰ ਮਾਰਿਆ ਗਿਆ, ਅੱਖਾਂ ਦੇ ਸਾਹਮਣੇ ਸਾਰਾ ਲੁੱਟ ਦਿੱਤਾ।